ਤੁਸੀਂ ਦੇਖ ਰਹੇ ਹੋ action Punjab web news channel. ਇਸ ਵੇਲੇ ਅਸੀਂ ਆਰ ਐਸ ਸਮਾਜ ਰੋਡ ਤੇ ਖੜੇ ਹਾਂ, ਜਿੱਥੇ khatu shyam ji ਦਾ ਜਿਹੜਾ ਮੰਦਿਰ ਹੈਗਾ, ਭਵਯ ਮੰਦਿਰ ਜਿਹੜਾ ਜਿਹਨੂੰ ਕਹਿ ਸਕਦੇ ਆ, ਜਿੱਥੇ ਆ ਕੇ ਬੜਾ ਹੀ ਸਕੂਨ ਮਿਲਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਗੱਡੀ ਤਿਆਰ ਕੀਤੀ ਗਈ ਹੈ। ਇਹ ਗੱਡੀ ਇਸ ਕਰਕੇ ਤਿਆਰ ਕੀਤੀ ਗਈ ਹੈ ਕਿਉਂਕਿ rajpura ਦੇ ਲਈ ਬਹੁਤ ਹੀ ਸੁਭਾਗਿਆ ਦੀ ਗੱਲ ਹੈ। ਆਪਣੇ ਆਪ ਨੂੰ ਬੜਾ ਸੁਭਾਗਿਆਸ਼ਾਲੀ ਮਹਿਸੂਸ ਕਰਨਾ ਚਾਹੀਦਾ ਹੈ ਹਰ ਇੱਕ rajpura ਵਾਸੀ ਨੂੰ ਕਿ ਇੱਥੇ kanhaiya mittal ਜੀ ਪੰਦਰਾਂ ਤਰੀਕ ਨੂੰ rajpura ਪਹੁੰਚ ਰਹੇ ਹੈ। ਤੇ ਉਸੇ ਸੰਬੰਧ ਵਿੱਚ ਜਿਹੜੀ ਇਹ ਗੱਡੀ ਤਿਆਰ ਕੀਤੀ ਗਈ ਹੈ, ਇਹ ਲੋਕਾਂ ਨੂੰ ਇੱਕ ਮੈਸੇਜ ਦੇਣ ਦੇ ਲਈ ਗੱਡੀ ਤਿਆਰ ਕੀਤੀ ਗਈ ਹੈ ਕਿ ਪ੍ਰੋਗਰਾਮ ਦੇ ਬਾਰੇ ਦੱਸਣ ਲਈ ਇਹ ਗੱਡੀ ਤਿਆਰ ਕੀਤੀ ਗਈ ਹੈ। ਤੇ ਜਿੱਦਾਂ ਪ੍ਰਬੰਧਕਾਂ ਨੇ ਵੀ ਅਪੀਲ ਕੀਤੀ ਹੈ ਕਿ ਵੀ ਜਿਹੜੇ ਬਾਹਰ ਤੋਂ ਬੰਦੇ ਆਣਗੇ, ਕਿਉਂਕਿ ਸਾਨੂੰ ਵੀ ਪਤਾ ਹੈ ਜਦ kanhaiya mittal ਜੀ ਫੇਸਬੁੱਕ ਤੇ ਜਾਂ ਯੂਟਿਊਬ ਤੇ ਉਹਨਾਂ ਦੇ ਭਜਨ ਚੱਲਦੇ ਆ ਤਾਂ ਕਈ ਮਿਲੀਅਨਸ ਦੇ ਉੱਤੇ ਉਹਨਾਂ ਦੇ ਵਿਊ ਜਾਂਦੇ ਆ। ਤਾਂ ਤੁਸੀਂ ਆਪ ਸੋਚ ਸਕਦੇ ਹੋ ਕਿ rajpura 'ਚ ਕਿੰਨਾ ਵੱਡਾ ਪ੍ਰੋਗਰਾਮ ਜਿਹੜਾ ਹੋਣ ਜਾ ਰਿਹਾ ਹੈ। ਤੇ ਸਾਡੀ ਵੀ ਤੁਹਾਨੂੰ ਇਹੀ ਅਪੀਲ ਹੈ ਕਿ ਜਿਹੜੇ ਵੀ ਬਾਹਰ ਤੋਂ ਬੰਦੇ ਆਣਗੇ, ਅੱਵਲ ਤਾਂ rajpura ਨੂੰ ਇਹ ਚਾਹੀਦਾ ਹੈ ਕਿ ਵੀ ਇਹ ਆਪਣਾ ਪ੍ਰੋਗਰਾਮ ਹੈ, ਕਿਉਂਕਿ khatu shyam ji ਹਾਰੇ ਦਾ ਸਹਾਰਾ, ਬਾਬਾ ਸ਼ਾਮ ਪਿਆਰਾ, ਠੀਕ ਹੈ। khatu shyam ji ਹਰ ਇੱਕ ਜਿਹੜਾ ਵੀ ਬੰਦਾ ਹਾਰ ਜਾਂਦਾ ਹੈ ਉਹਨਾਂ ਦੇ ਸਹਾਰਾ ਹੈ। ਤੇ ਇਹ ਰਾਜਪੁਰੇ ਦਾ ਪ੍ਰੋਗਰਾਮ ਹੈ, ਸਾਡੇ ਆਪਣੇ ਘਰ, rajpura ਸਾਡਾ ਘਰ ਹੈ ਤੇ ਸਾਡੇ ਘਰ ਇੰਨਾ ਵੱਡਾ ਪ੍ਰੋਗਰਾਮ ਹੋਣ ਜਾ ਰਿਹਾ। ਜਿਹੜੇ ਵੀ ਬਾਹਰ ਤੋਂ ਬੰਦੇ ਆਣਗੇ, ਤੁਸੀਂ ਹੀ ਉਹਨਾਂ ਦਾ ਖਿਆਲ ਰੱਖਣਾ ਹੈ, ਸਾਡੀ ਵੀ ਅਪੀਲ ਹੈ। ਤੇ ਤੁਸੀਂ ਵੱਧ ਚੜ੍ਹ ਕੇ ਇਸ ਪ੍ਰੋਗਰਾਮ 'ਚ ਆਓ ਤੇ kanhaiya mittal ਜੀ ਦੀ ਜਿਹੜੀ ਮਧੁਰ ਆਵਾਜ਼ ਹੈ ਉਹਨਾਂ 'ਚ khatu shyam ji ਦੇ ਭਜਨ ਸੁਣੋ।
ਦੇਖੋ, ਮੈਂ rajpura ਨਿਵਾਸੀਆਂ ਨੂੰ ਇੱਕੋ ਹੀ ਬੇਨਤੀ ਕਰੂੰਗੀ ਕਿ rajpura ਦੇ ਭਾਗ ਚੰਗੇ ਹੈ ਜਿਹੜਾ ਸ਼ਾਮ ਬਾਬਾ ਦਾ ਦਰਬਾਰ ਸਜ ਰਿਹਾ ਹੈ। ਸ਼ਾਮ ਬਾਬਾ ਦਾ ਉਹ ਦਰਬਾਰ ਹੈ ਵੀ ਜਿੱਥੇ ਰੋਂਦੇ ਜਾਂਦੇ ਆ ਤੇ ਹੱਸਦੇ ਆਉਂਦੇ ਆ, ਉੱਥੋਂ ਕਦੇ ਕੋਈ ਖਾਲੀ ਨਹੀਂ ਆਉਂਦਾ। ਔਰ ਅੱਜ ਦੇ ਕਲਯੁੱਗ ਦੇ ਟਾਈਮ 'ਚ ਹਾਰੇ ਕਾ ਸਹਾਰਾ ਉਹੀ ਹੈ। ਤੇ ਇਸ ਕਰਕੇ kanhaiya mittal ਜੀ ਆ ਰਹੇ ਹੈ, ਇੱਕ ਬਹੁਤ ਅੱਛੀ ਸ਼ਾਮ ਸਜਣ ਜਾ ਰਹੀ ਹੈ, ਜਿਹਦੇ ਅੱਜ ਮੈਸੇਜ ਲਈ ਪੂਰੀ ਟੀਮ ਨੇ, ਜੋ ਸ਼ਾਮ ਬਾਬਾ ਦੇ ਸੇਵਕ ਨੇ, ਉਹਨਾਂ ਨੇ ਇੱਕ ਅੱਜ ਪ੍ਰਚਾਰ ਵੈਨ ਰਵਾਨਾ ਕੀਤੀ ਹੈ। ਤਾਂ ਇਹ ਲੋਕਾਂ ਨੂੰ ਮੈਸੇਜ ਦੇਣ ਜਾ ਰਹੇ ਹੈ, ਲੋਕਾਂ ਨੂੰ ਸੰਦੇਸ਼ਾ ਦੇਣ ਜਾ ਰਹੀ ਹੈ ਕਿ ਆਓ ਵੱਧ ਤੋਂ ਵੱਧ ਗਿਣਤੀ 'ਚ ਆ ਕੇ ਆਪਾਂ kanhaiya mittal ਜੀ ਦੇ ਭਜਨ ਸੰਧਿਆ ਦਾ ਆਨੰਦ ਲਈਏ ਤੇ ਸ਼ਾਮ ਬਾਬਾ ਦਾ ਆਸ਼ੀਰਵਾਦ ਲਈਏ।
ਮੈਡਮ, ਇਹੋ ਜਿਹਾ ਪ੍ਰੋਗਰਾਮ ਪਹਿਲੀ ਵਾਰ ਹੋਣ ਜਾ ਰਿਹਾ rajpura 'ਚ। ਇਹ rajpura ਲਈ ਬਹੁਤ ਸੁਭਾਗਿਆ ਦੀ ਗੱਲ ਹੈ। kanhaiya mittal ਜੀ ਆ ਰਹੇ ਹੈ। ਲੋਕੀ ਹਾਰੇ ਦੇ ਸਹਾਰੇ ਦਾ ਦਰਸ਼ਨ ਕਰਨ ਇੰਨੀ ਦੂਰ ਜਾਂਦੇ ਆ, kanhaiya mittal ਜੀ ਰਾਜਪੁਰੇ ਆ ਰਹੇ ਆ, ਪਵਿੱਤਰ ਹੋ ਜਾਏਗੀ ਆਪਣੀ rajpura. ਕਿਆ ਕਹਿਣਾ ਚਾਹਤੇ ਹੋ ਇਸ ਬਾਰੇ?
ਦੇਖੋ, ਮੈਂ ਤਾਂ ਪਹਿਲਾਂ ਹੀ ਕਹਿੰਦੀ ਹਾਂ ਵੀ rajpura ਦੇ ਭਾਗ ਚੰਗੇ ਹੈ। ਮੈਂ ਤੁਹਾਨੂੰ ਇਹ ਵੀ ਕਹੂੰਗੀ ਕਿ ਦਸ ਸਾਲ ਪਹਿਲਾਂ ਜਦੋਂ ਮੈਂ ਰਾਜਪੁਰੇ 'ਚ ਆਈ ਸੀ, ਮੈਂ ਇੱਥੇ ਦੇਖਦੀ ਸੀ ਕਿ ਸ਼ਾਮ ਬਾਬਾ ਔਰ ਸਾਲਾਸਰ ਦਾ ਕੋਈ ਦਰਬਾਰ ਨਹੀਂ ਹੈ। ਮੈਨੂੰ ਬੜਾ ਲੱਗਦਾ ਸੀ ਕਿ ਸ਼ਾਮ ਬਾਬਾ ਦਾ ਦਰਬਾਰ ਕਿਉਂ ਨਹੀਂ ਹੈ, ਤੇ ਹੁਣ ਐਡਾ ਭਵਿਆ ਦਰਬਾਰ ਸਜਣ ਜਾ ਰਿਹਾ ਹੈ ਔਰ ਸ਼ਾਮ ਸੰਧਿਆ ਹੋ ਰਹੀ ਹੈ, ਤਾਂ ਇਹਦੇ ਨਾਲ ਤਾਂ ਸਾਡੇ ਸਭ ਦੇ rajpura ਦੇ ਭਾਗ ਚੰਗੇ ਹੈ। ਔਰ ਇਹੀ ਸ਼ਾਮ ਬਾਬਾ ਅੱਗੇ ਹੀ ਅਰਦਾਸ ਕਰਾਂਗੇ ਕਿ rajpura ਦੇ ਹਰ ਘਰ ਵਿੱਚ ਖੁਸ਼ੀਆਂ ਆਉਣ ਔਰ rajpura ਤੋਂ ਕੋ- ਜਿਹੜੇ ਸੰਕਟ ਦਾ ਕੋਈ ਬਾਦਲ ਹੈ ਉਹ ਸਾਰਾ ਦੂਰ ਚਲਾ ਜਾਵੇ ਔਰ rajpura ਇੱਕ ਖੁਸ਼ੀਆਂ ਦਾ ਸ਼ਹਿਰ ਬਣ ਜੇ।
ਬਹੁਤ ਵੱਡਾ ਰਸ਼ ਹੋਣ ਜਾ ਰਿਹਾ rajpura 'ਚ, ਪ੍ਰਸ਼ਾਸਨਿਕ ਅ, ਕਿਆ ਪ੍ਰਬੰਧ ਹੋਣਗੇ?
ਬਿਲਕੁਲ ਪੂਰਾ ਪ੍ਰਸ਼ਾਸਨਿਕ ਪ੍ਰਬੰਧ ਹੈ। ਐਸਡੀਐਮ ਸਾਹਿਬ ਆਪਣੇ ਵੱਲੋਂ ਲੱਗੇ ਹੋਏ ਨੇ, ਡੀਐਸਪੀ ਸਾਹਿਬ ਆਪਦੇ ਵੱਲੋਂ ਲੱਗੇ ਹੈ। ਸਾਡਾ ਪ੍ਰਸ਼ਾਸਨ ਦਾ ਪੂਰਾ ਫਰਜ਼ ਹੈ ਕਿ ਸ਼ਾਮ ਸੰਧਿਆ ਹੋ ਰਹੀ ਹੈ, ਇੰਨੇ ਲੋਕ ਆਣਗੇ ਤਾਂ ਇੱਕ ਅੱਛਾ ਮੈਸੇਜ ਜਾਵੇ, ਪ੍ਰਸ਼ਾਸਨ ਵੱਲੋਂ ਕੋਈ ਵੀ ਕਮੀ ਨਹੀਂ ਰਹੂਗੀ।
ਪ੍ਰਧਾਨ ਜੀ, ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਹੈ, kanhaiya mittal ਜੀ ਪਹੁੰਚ ਰਹੇ ਨੇ, ਕਿਹੜੀ ਤਰੀਕ ਨੂੰ ਪਹੁੰਚ ਰਹੇ ਨੇ ਤੇ ਕੀ ਪ੍ਰੋਗਰਾਮ ਰੱਖਿਆ ਗਿਆ?
ਦੇਖੋ ਜੀ, ਬੜੀ ਖੁਸ਼ੀ ਦੀ ਗੱਲ ਹੈ, ਬਾਬਾ ਸ਼ਾਮ ਦੀ ਕਿਰਪਾ ਨਾਲ kanhaiya mittal ਜੀ ਰਾਜਪੁਰ ਵਿੱਚ ਆ ਰਹੇ ਨੇ। ਅਸੀਂ ਇੱਕ ਮੰਦਿਰ ਦੀ ਜਗ੍ਹਾ ਲਈ ਹੈ, ਮੰਦਿਰ ਦੀ ਜਗ੍ਹਾ ਦਾ ਨਿਰਮਾਣ ਦਾ ਸਾਡਾ ਕਾਰਜ ਚੱਲ ਰਿਹਾ ਹੈ ਤੇ ਉਸ ਉਪਲਕਸ਼ 'ਚ kanhaiya mittal ਜੀ ਰਾਜਪੁਰੇ ਆ ਰਹੇ ਨੇ ਨਵੀਂ ਅਨਾਜ ਮੰਡੀ 'ਚ ਪੰਦਰਾਂ ਪੰਜ ਦੋ ਹਜ਼ਾਰ ਇਹ ਜਿਹੜੇ ਤੇਈ ਦਿਨ ਸੋਮਵਾਰ ਨੂੰ। ਤੇ ਅਸੀਂ ਸਾਰੇ ਜਣੇ ਇਸ ਪਰਿਵਾਰ ਵਿੱਚ ਇੰਨੇ ਖੁਸ਼ ਹੈ ਵੀ ਸਾਨੂੰ kanhaiya mittal ਜੀ ਨੇ ਆਪਣਾ ਟਾਈਮ, ਕੀਮਤੀ ਟਾਈਮ ਦਿੱਤਾ। ਅਸੀਂ ਸਾਰੇ ਦੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਜੀ ਵੀ ਸਾਰੇ ਬੰਦੇ ਹੁੰਮ ਹੁਮਾ ਕੇ ਉਸ ਦਿਨ ਸੋਮਵਾਰ ਨੂੰ ਪੰਦਰਾਂ ਤਰੀਕ ਨੂੰ ਅਨਾਜ ਮੰਡੀ ਆਓ ਤੇ kanhaiya mittal ਜੀ ਦਾ ਗੁਣਗਾਨ ਸਵੀਕਾਰ ਕਰੋ ਤੇ ਬਾਬਾ ਜੀ ਦਾ ਆਸ਼ੀਰਵਾਦ ਲਓ।
ਪ੍ਰਧਾਨ ਜੀ, ਪਹਿਲੀ ਵਾਰ ਸ਼ਹਿਰ ਦੇ ਵਿੱਚ ਐਡਾ ਵੱਡਾ ਪ੍ਰੋਗਰਾਮ ਹੋ ਰਿਹਾ ਹੈ ਤੇ ਇੱਕ ਸੁਰੱਖਿਆ ਨੂੰ ਲੈ ਕੇ ਜਿਹੜਾ ਹੈ ਬਹੁਤ ਅ, ਚਿੰਤਾ ਦਾ ਵਿਸ਼ਾ ਵੀ ਹੈ, ਉਸ ਨੂੰ ਲੈ ਕੇ ਵੀ ਕੋਈ ਤੁਸੀਂ ਗੱਲਬਾਤ ਕੀਤੀ?
ਦੇਖੋ ਜੀ, ਇਸ ਵਿਸ਼ੇ 'ਚ ਅਸੀਂ ਡੀਐਸਪੀ ਸਾਹਿਬ ਕੋਲ ਗਏ, ਅਸੀਂ ਐਸਡੀਐਮ ਸਾਹਿਬ ਕੋਲ ਵੀ ਗਏ ਵੀ ਸਾਨੂੰ ਇੰਨਾ ਵੱਡਾ ਅਸੀਂ ਤੀਹ ਚਾਲੀ ਹਜ਼ਾਰ ਬੰਦਿਆਂ ਦਾ ਇਕੱਠ ਇਕੱਠਾ ਹੋਏਗਾ ਇੱਥੇ, ਜਿਹੜਾ ਪ੍ਰੋਗਰਾਮ ਅਨਾਜ ਮੰਡੀ 'ਚ ਹੋ ਰਿਹਾ ਵੀ ਸਾਨੂੰ ਸੁਰੱਖਿਆ ਦਾ ਇੰਤਜ਼ਾਮ ਕੀਤਾ ਜਾਵੇ। ਤਾਂ ਉਹਨਾਂ ਨੇ ਸਾਡੀ ਹਾਜ਼ਰੀ ਜਿਹੜੀ ਹੈ ਐਪਲੀਕੇਸ਼ਨ ਮਨਜ਼ੂਰ ਕਰੀ ਹੈ। ਉਹਨਾਂ ਨੇ ਜਿਵੇਂ ਵੀ ਵਿਵਸਥਾ, ਅੱਜ ਐਸਐਸਓ ਸਾਹਿਬ ਵੀ ਸਾਡੇ ਨਾਲ ਸੀਗੇ, ਉਹਨਾਂ ਨੇ ਪੂਰਾ ਆਸ਼ਵਾਸਨ ਦਿੱਤਾ ਹੈ ਵੀ ਤੁਸੀਂ ਚਿੰਤਾ ਨਾ ਕਰੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਣ ਦਿਆਂਗੇ।
ਆਪਣੇ ਰਾਜਪੁਰੇ ਇਹੋ ਜਿਹਾ ਬਹੁਤ ਵੱਡਾ ਪ੍ਰੋਗਰਾਮ ਹੋਣ ਜਾ ਰਿਹਾ, ਤੁਹਾਡੇ ਜਿਹੜੇ ਸਾਥੀ ਹੈ ਨਾਲ ਹੈ ਜਿਹੜੇ ਟੀਮ ਦੇ, ਉਹ ਤਾਂ ਤੁਹਾਡਾ ਸਾਥ ਦੇਣਗੇ। ਤੁਸੀਂ rajpura ਵਾਸੀਆਂ ਨੂੰ ਵੀ ਕੁਝ ਕਹਿਣਾ ਚਾਹੋਗੇ ਕਿ ਆਪਣਾ ਪ੍ਰੋਗਰਾਮ ਸਮਝ ਕੇ ਬਾਬਾ ਜੀ ਦਾ ਪ੍ਰੋਗਰਾਮ ਹੈ?
ਦੇਖੋ, ਇਹ ਤਾਂ ਬਹੁਤ ਜ਼ਰੂਰੀ ਹੈ ਜੀ, ਜਿਹੜੇ ਸਾਡੇ ਸਾਥੀ ਹੈ, ਜਿਹੜੇ ਇਸ ਮੰਦਿਰ ਦੇ ਸੇਵਾਦਾਰ ਹੈ, ਉਹਨਾਂ ਨੇ ਤਾਂ ਬਿਲਕੁਲ ਸੋਚਿਆ ਵੀ ਅਸੀਂ ਆਪਣੇ ਵਾਸਤੇ ਨਹੀਂ ਕਰ ਰਹੇ, ਅਸੀਂ ਸਾਰਿਆਂ ਵਾਸਤੇ ਕਰ ਰਹੇ ਹਾਂ। ਜਿਹੜੀ ਵੀ ਪ- ਇੱਥੇ ਰਸ਼ ਇਕੱਠਾ ਹੋਏਗਾ, ਇਹ ਜਿੰਨੇ ਵੀ ਸਾਡੇ ਸਾਥੀ ਹੈ, ਮੈਂਬਰ ਹੈ ਸਾਡੇ, ਜਿਹੜੇ ਵੀ ਸਾਡੇ ਸਾਥੀ ਹੈ, ਉਹਨਾਂ ਦਾ ਸਿਰਫ ਇੱਕੋ ਫਰਜ਼ ਹੈ ਵੀ ਉਹਨਾਂ ਨੇ ਸਾਰੇ ਜਿਹੜੇ ਵੀ ਬੰਦੇ ਲੋਕੀ ਬਾਹਰੋਂ ਆਉਣਗੇ ਉਹਨਾਂ ਨੂੰ ਸੰਭਾਲਣਾ ਹੈ। ਅਗਰ ਅਸੀਂ ਆਪ ਨਹੀਂ ਸੰਭਾਲਾਂਗੇ ਤਾਂ ਹੋਰ ਕੋਈ ਸੰਭਾਲੇਗਾ? ਅਸੀਂ ਰਾਜਪੁਰੇ ਵਾਲੇ ਜਿੰਨੇ ਵੀ ਲੋਕ, ਜਿੰਨੇ ਵੀ ਸਾਡੇ ਰਾਜ ਨਗਰ ਦੇ ਮੈਂਬਰ ਹੈ, ਅਸੀਂ ਉਹਨਾਂ ਦੇ ਵੀ ਅੱਗੇ ਹੱਥ ਬੇਨਤੀ ਕਰਾਂਗੇ ਵੀ ਜਿਹੜੇ ਬੰਦੇ ਬਾਹਰੋਂ ਆਉਣਗੇ, ਪਲੀਜ਼ ਸਾਰੇ ਬੰਦੇ ਉਹਨਾਂ ਦਾ ਖਿਆਲ ਕਰਨ, ਤਾਂ ਹੀ ਸਾਡਾ ਇਹ ਜਿਹੜਾ ਪ੍ਰੋਗਰਾਮ ਹੈ, ਇੰਨਾ ਵੱਡਾ ਇਕੱਠ ਹੈ, ਕਾਮਯਾਬ ਹੋ ਸਕੇ।
रिंगस के उस मोड़ पे लेने आ जा खाटू।